ਕਰਾਂਗੇ। ਪਹਿਲੀ ਗੱਲ ਥੋੜ੍ਹੀ ਕੌੜੀ ਆ। ਜਦੋਂ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਮਾਂ-ਬਾਪ ਨੇ, ਤਾਂ ਕਦੇ ਵੀ ਸ਼ਿਮਲਾ ਘੁੰਮਣ ਜਾਂ ਜਿੱਥੇ ਵੀ ਮਨਾਲੀ, ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਹੋ, ਅਸੀਂ ਤਾਂ ਕਦੇ ਗਏ ਹੈ ਨਹੀਂ ਆਪਾਂ, ਸਿੱਧੀ ਸੀ ਗੱਲ। ਕਦੇ ਡਲਹੌਜੀ ਜਾਂ ਸੁਣਦੇ ਹੀ ਆਪਾਂ ਤਾਂ ਕੋਈ ਫਲਾਨੇ ਥਾਵੇਂ ਗਿਆ, ਉੱਥੇ ਆਏਂ ਜੀ, ਉੱਥੇ ਫਲਾਨਾ ਹੋ ਗਿਆ, ਢਿਮਕਾ ਹੋ, ਚਲੋ ਉਹ ਗੱਲ ਛੱਡੋ। ਜਿਹਦੇ ਘਰੇ ਮਾਂ-ਬਾਪ ਨੇ, ਉਹਨਾਂ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੁੰਦੀ। ਦੇਖੋ, ਅੱਜ ਕੱਲ੍ਹ ਤਾਂ ਹਰ ਇੱਕ ਦੇ ਘਰ ਏਸੀ ਲੱਗਿਆ ਹੋਇਆ। ਦੂਜੀ ਗੱਲ ਰਹੀ ਜੱਟਾਂ ਦੀ, ਜ਼ਿਮੀਂਦਾਰਾਂ ਨੂੰ ਤਾਂ ਦੇਖੋ ਔਲੂ ਬਣੇ ਹੋਏ ਨੇ, ਜ਼ਿਆਦਾ ਗਰਮੀ ਆ, ਤੁਸੀਂ ਕੂਲਾਂ ਫੂਲਾਂ 'ਚ ਨਹਾਉਣ ਜਾਂਦੇ, ਤੁਹਾਨੂੰ ਤਾਂ ਲੋੜ ਹੀ ਨਹੀਂ ਹੈਗੀ, ਹੈਂ। ਇੱਕ ਗੱਲ ਹੁਣ ਦੂਜੇ ਨੰਬਰ ਵਾਲੀ ਆ ਗਈ, ਜਦੋਂ ਤੁਹਾਡੇ ਬੱਚਿਆਂ ਨੂੰ ਛੁੱਟੀਆਂ ਮਿਲਦੀਆਂ ਨੇ, ਤੁਹਾਡੀ ਪਤਨੀ ਦਾ ਪੇਕੇ ਜਾਣ ਨੂੰ ਟਾਈਮ ਹੈ ਨਹੀਂ, ਘਰ ਦੇ ਵਿੱਚ ਬਜ਼ੁਰਗ ਮਾਂ-ਬਾਪ ਨੇ, ਹੈਂ, ਤੁਸੀਂ ਬੱਚਿਆਂ ਨੂੰ ਇਕੱਲਿਆਂ ਨੂੰ ਭੇਜ ਦਿੰਦੇ ਹੋ ਕਈ ਵਾਰੀ, ਜਾਓ, ਬਿਲਕੁਲ ਨਾ ਭੇਜੋ, ਆਪਦੇ ਬੱਚਿਆਂ ਨੂੰ ਆਪਦੀ ਨਿਗਾਹ ਹੇਠ ਰੱਖੋ। ਦੇਖ, ਗੱਲ ਕੌੜੀ ਆ, ਪਰ ਮੈਂ ਸੱਚੀ ਕਹਿਣੀ ਆ। ਤੀਜੇ ਨੰਬਰ ਵਾਲੀ ਆ ਗਈ ਕੁੜੀ ਦੀ ਗੱਲ। ਕੁੜੀ ਦੀ ਸਹੇਲੀ ਦੇ ਘਰੇ ਕਦੇ ਕੁੜੀ ਨੂੰ ਨਾ ਭੇਜੋ, ਬਿਲਕੁਲ ਨਾ। ਕੁੜੀ ਨਾਰਾਜ਼ ਹੋ ਜੂ, 2 ਮਿੰਟ ਬਰਦਾਸ਼ਤ ਹੋ ਜੂ। ਚੌਥੀ ਗੱਲ, ਬੱਚਿਆਂ ਨੂੰ ਪੈਸਾ ਨਾ ਦਿਵੋ, ਚੀਜ਼ ਘਰ ਬੈਠੇ ਨੂੰ ਆਪ ਲਿਆ ਕੇ ਦੇਵੋ। ਜਿੰਨਾ ਚਿਰ ਛੋਟੇ ਨੇ, ਓਨਾ ਚਿਰ ਤਾਂ ਕਰ ਸਕਦੇ ਆ ਨਾ ਆਪਾਂ ਇਹ ਕੰਮ। ਜਦੋਂ ਵੱਸੋਂ ਬਾਹਰ ਹੋ ਗਿਆ ਕੰਮ, ਫੇਰ ਤਾਂ ਗੱਲ ਕੁਛ ਹੋਰ ਆ। ਜਿੰਨਾ ਕੁ ਚਿਰ ਕੰਟਰੋਲ ਹੁੰਦਾ, ਓਨਾ ਕੁ ਚਿਰ ਕਰੋ। ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਆਪਣੇ ਪੰਜਾਬ ਦੇ ਅੰਦਰ ਛੇਵਾਂ ਦਰਿਆ ਚੱਲ ਰਿਹਾ, ਉਹਦੇ ਵਿੱਚ ਇੰਨਾ ਕੁ ਪਾਣੀ ਆ, ਇੰਨਾ ਤੇਜ਼ ਚੱਲ ਰਿਹਾ, ਉਹ ਜੇ ਇੱਕ ਵਾਰੀ ਪੈਰ ਉਹ ਦਰਿਆ ਦੇ ਵਿੱਚ ਟਿਕ ਗਿਆ ਤਾਂ ਹੜ੍ਹਾ ਕੇ ਹੀ ਖੜਦਾ। ਦੇਖੋ, ਮੇਰੀਆਂ ਗੱਲਾਂ ਥੋੜ੍ਹੀਆਂ ਹੁੰਦੀਆਂ ਵੀ ਸਿੱਧੀਆਂ ਨੇ ਤੇ ਹੁੰਦੀਆਂ ਵੀ ਕੌੜੀਆਂ ਨੇ, ਕਿ ਅਸੀਂ ਪਿੰਡਾਂ ਵਾਲੇ ਹਾਂ, ਅਸੀਂ ਜੋ ਦੇਖਦੇ ਹਾਂ ਉਹੀ ਮੈਂ ਬੋਲਦੀ ਹਾਂ, ਉਹੀ ਮੈਂ ਤੁਹਾਡੇ ਤੱਕ ਮੈਸੇਜ ਦਿੰਦੀ ਹਾਂ। ਦੇਖੋ, ਇਹ ਸਮਝਣਾ, ਸੁਣਨਾ ਜਾਂ ਮੰਨਣਾ, ਇਹ ਤੁਹਾਡੀ ਆਪਦੀ ਮਰਜ਼ੀ ਆ, ਹੈ ਕਿ ਨਹੀਂ? ਪਰ ਮੈਂ ਕੋਈ ਤੁਹਾਨੂੰ ਗਲਤ ਰਾਏ ਨਹੀਂ ਕਦੇ ਵੀ ਦਿੰਦੀ। ਮੈਂ ਜੋ ਵੀ ਰਾਏ ਦਊਂ, ਤੁਹਾਨੂੰ ਸਹੀ ਦਊਂ। ਮੈਂ ਆਪਦੇ ਧੀ ਪੁੱਤ ਬੱਚੇ ਸਮਝ ਕੇ ਤੁਹਾਨੂੰ ਇਹ ਮੈਸੇਜ ਦਿੰਦੀ ਹਾਂ। ਮੈਨੂੰ ਉਮੀਦ ਆ ਤੁਹਾਨੂੰ ਇਹ ਮੇਰਾ ਮੈਸੇਜ ਬਹੁਤ ਚੰਗਾ ਲੱਗੂਗਾ।